ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਪਰਿੰਗੜੀ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰੀਕੇ ਪੱਤਣ ਤੋਂ ਸਿਰਫ ਛੇ ਸੱਤ ਕਿਲੋਮੀਟਰ ਦੀ ਦੂਰੀ ਤੇ ਪਿੰਡ ਪਰਿੰਗੜੀ, ਪਨਗੋਟਾ, ਇਧਰੋਂ ਕਿਰਤੋਵਾਲ ਵੱਡੀ ਪਿੰਡ ਬਿਲਕੁਲ ਲਾਗੇ ਆ, ਸੈਦਪੁਰ, ਬੱਠੇ ਭੈਣੀ ਬਿਲਕੁਲ ਨੇੜੇ ਨੇੜੇ ਦੇ ਪਿੰਡ। ਬਿੰਦੇ ਵੀਰ ਦੇ ਘਰ ਆਇਆ। ਇਸ ਘਰੋਂ ਤਕਰੀਬਨ ਆਪਾਂ ਪਹਿਲਾਂ ਵੀ ਤੁਹਾਨੂੰ ਕਾਫੀ ਮਾਲ ਦਿਖਾਇਆ। ਅੱਜ ਚਾਰ ਵਹਿੜਾਂ ਭਰਾ ਦੇ ਕੋਲੇ ਮੌਜੂਦ ਆ, ਤਿੰਨ ਬਿਲਕੁਲ ਤਾਜ਼ੀਆਂ ਸੂਈਆਂ, ਇੱਕ ਤੋਕੜ ਗੱਬਣ। ਇਹ ਵਹਿੜ ਤੁਹਾਨੂੰ ਦਿਖਾ ਦਿਆਂਗੇ, ਬੜੇ ਭਾਅ ਪੜਤੇ ਦੇ ਵਿੱਚ ਆ, ਪੂਰੀ ਨਿੱਗਰ ਤੇ ਵੱਡੇ ਕੱਦ ਕਾਠ ਦੀ ਇਹ ਮਾਲਕਨ। ਅੱਜ ਤਰੀਕ ਦਸ ਜਨਵਰੀ ਤੇ ਸਮਾਂ ਦੋਸਤੋ ਸ਼ਾਮ ਦੇ ਪੰਜ ਸਾਢੇ ਪੰਜ ਵਜੇ ਦਾ ਟਾਈਮ ਆ। ਇਹ ਆਪਾਂ ਹੁਣ ਵੀਡੀਓ ਬਣਾ ਰਹੇ ਆ ਤੇ ਜਿੰਨੇ ਦੁੱਧ ਤੇ ਮੇਰੇ ਭਰਾਵਾਂ ਨੂੰ ਇਹ ਮਾਲ ਦੱਸਿਆ ਜਾਊਗਾ, ਠੀਕ ਆ ਜੀ, ਜਿੰਨਾ ਜਿੰਨਾ ਦੁੱਧ ਆ ਉਹੀ ਦੁੱਧ ਨਿਕਲੂਗਾ।
ਉਹ ਕੋ ਨਿਕਲੂ ਵੀਰ ਜੀ।
ਉਹਦੀ ਤਸੱਲੀ ਬੇਸ਼ੱਕ ਇੱਥੇ ਆਣ ਕੇ ਆਪਣੀ ਇੱਕ ਟਾਈਮ ਚੋਕੇ, ਦੋ ਟਾਈਮ ਚੋਕੇ ਜ਼ਰੂਰ ਕਰ ਲਿਓ, ਠੀਕ ਆ ਜੀ। ਤੇ ਬਿੰਦੇ ਵੀਰ ਦੇ ਘਰ ਆਏ ਆ ਤੇ ਮਾਲ ਦੇ ਰੇਟ ਬਿਲਕੁਲ ਜਾਇਜ਼ ਆ, ਛੋਟੇ ਛੋਟੇ ਮੁੱਲ ਆ। ਪੂਰੀ ਗੱਲਬਾਤ ਕਰਦੇ ਆ। ਬਿੰਦੇ ਵੀਰ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਵਧੀਆ ਵਧੀਆ ਵੀਰ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾ, ਸਤਿ ਸ੍ਰੀ ਅਕਾਲ ਜਿੰਨੇ ਵੇਖਣਾ ਚੈਨਲ ਆਪਾਂ ਨੂੰ।
ਹੋਰ ਬਿੰਦੇ ਕਾਇਮ ਸੇ ਤਾਂ
ਹਾਂ, ਕਿਰਪਾ ਬਾਪੂ ਦੀ ਵੀਰ ਜੀ। ਲੇਟ ਥੋੜੀ ਵੀਡੀਓ ਲੇਟ ਹੋ ਚੁੱਕੀ ਆ, ਕੋਈ ਗੱਲ ਨਹੀਂ ਵੀਰ ਜੀ।
ਆਹ ਬਿਲਕੁਲ ਸਮਾਂ ਸ਼ਾਮ ਦਾ ਕਵੇਲਾ ਜਾ, ਬਾਕੀ ਪੂਰਾ ਆ ਧੁੰਦ ਵੀ ਕਾਫੀ ਆ।
ਹਾਂਜੀ, ਥੋੜਾ ਹੋ ਗਿਆ ਲੇਟ ਆਪਾਂ ਧੁੰਦ ਕਰਕੇ।
ਇੱਕ ਬਿੰਦੇ ਵੀਰ ਐਸਟੀਮੇਟ ਜਿਹਾ ਨਹੀਂ ਲੱਗਦਾ ਕਈ ਵਾਰ ਨਾ, ਪਿਛਲੇ ਦਿਨਾਂ ਦੇ ਭੁਲੇਖੇ ਤੁਰੇ ਫਿਰੀਦਾ।
ਹਾਂਜੀ, ਤਾਂ ਹੋ ਗਈ ਲੇਟ ਥੋੜੀ ਜੀ। ਕੋਈ ਗੱਲ ਨਹੀਂ ਵੀਰ ਜੀ, ਉਹ ਕੋਈ ਚੱਕਰ ਨਹੀਂ ਆਪਾਂ ਨੂੰ।
ਹਾਂ
ਕੋਈ ਗੱਲ ਦੱਸਿਆ ਭੈਣ ਭਰਾ ਥੋੜੀ ਲੇਟ ਵੀਡੀਓ।
ਬਿਲਕੁਲ, ਤੇ ਇੱਥੋਂ ਹੀ ਸਟਾਰਟ ਕਰਦੇ ਆ, ਠੀਕ ਆ ਜੀ।
ਹਾਂ, ਇਹ ਵੀ ਸਟਾਰਟ ਕਰੀ ਤੋਕੜ ਗੱਬਣ ਵੈਰ ਤੋਂ। ਹਾਂਜੀ, ਇਹ ਵੈਰ ਤੋਂ ਗੱਬਣ ਵੈਰ ਤੋਂ ਹੀ।
ਸੋ ਤੋਕੜ ਗੱਬਣ ਵੈੜ ਭਰਾਵਾਂ ਨੂੰ ਦਿਖਾ ਰਹੇ ਆ, ਰੰਗ ਪ੍ਰਿੰਟ ਡੱਬੀ ਵੈੜ ਆ ਤੇ ਪੂਰੇ ਵੱਡੇ ਕੱਦ ਕਾਠ ਦੀ।
ਹਾਂਜੀ
ਬਿੰਦੇ, ਤੋਕੜ ਗੱਬਣ ਗੱਬਣ ਕਿੰਨੇ ਟਾਈਮ ਦੀ ਆ?
ਦੰਦ ਵੀਰ ਜੀ, ਉਹ ਉਹਦਾ ਛੇ ਮਹੀਨੇ ਆਪਾਂ ਪੰਜਾਂ ਮਹੀਨੇ ਗਰੰਟੀ ਦੇਣੀ ਇਹਦੀ।
ਲਓ ਜੀ, ਪੰਜ ਮਹੀਨਿਆਂ ਦੀ ਗਾਰੰਟੀ ਬਿੰਦਾਂ ਦਾ ਦੇ ਦਿਆਂਗੇ।
ਉਹ ਨਾ ਛੇ ਉਹ ਛੇ ਮਹੀਨਿਆਂ ਦੀ ਆਪਾਂ ਪੰਜਾਂ ਗਰੰਟੀ ਦੇਣੀ, ਚੱਕਰ ਆ ਘਰ ਜਾ ਕੇ ਕਰਕੇ ਉਦੋਂ ਫਿਰ ਹੋ ਜਾਂਦੀ ਰਹੀ, ਆਪਾਂ ਪੰਜਾਂ ਮਹੀਨੇ ਕਹਿਣੀ ਹੈ ਪਤਾ ਵੀ।
ਚਲੋ ਦਸ ਪੰਦਰਾਂ ਦਿਨ ਹਨਾ ਘੱਟ ਹੀ ਦੱਸੀਏ। ਠੀਕ ਹੈ ਭਰਾ।
ਹਾਂਜੀ,
ਤੇ ਬਿੰਦੇ ਪੰਜਾਂ ਮਹੀਨਿਆਂ ਦੀ ਤੇ ਦੁੱਧ ਕਿੰਨਾ ਦੇ ਥੱਲੇ ਆਹ?
ਦੁੱਧ ਵੀ ਦੀ ਚੌਦਾਂ ਕਿਲੋ ਹੋਊਗਾ, ਆਪਾਂ ਦਸ ਕੋ ਗਰੰਟੀ ਦੇਣੀ ਇਹਦੀ।
ਲਓ ਜੀ, ਦਸ ਕਿਲੋ ਦੀ ਗਾਰੰਟੀ ਤੇ ਚੌਦਾਂ ਕਿਲੋ ਵੀਰ ਦਾ ਬੇਸ਼ੱਕ ਬਾਰਾਂ ਤੇਰਾਂ ਚੌਦਾਂ ਕਿਲੋ ਦੁੱਧ ਹੋਵੇ ਨਾ ਹੋਵੇ ਤਾਂ ਦਸ ਦੀਆਂ ਤਾਂ ਗਾਰੰਟੀ ਦੇ ਦਿਆਂਗੇ।
ਹਾਂ ਯਾਰ, ਬਾਰਾਂ ਕਿਲੋ ਆਮ ਨਹੀਂ ਆ ਨਾ ਆਪਾਂ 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 ਬਹੁਤ ਚੌਦਾਂ ਹੀ ਦੱਸੀ ਜਾਂਦੇ ਹੈਗੀ ਥੋੜੀ ਫਾਰਮ ਵਾਲੀ ਵੱਛੀ ਥੋੜੀ ਜੀ ਥੋੜੀ ਕੱਲ ਦੀ ਥੋੜੀ ਘਟ ਆਪਣਾ ਘਟੀ ਜਾਂਗੇ ਥੋੜੀ ਜੀ ਇਹ ਚੱਕਰ ਚੋਂ।
ਆ ਨਹੀਂ, ਵੱਛੀ ਬਹੁਤ ਸੋਹਣੀ ਆ, ਪਲੀ ਪਲੀਤੀ ਬਹੁਤ ਆ। ਹਾਂ, ਸੋ ਵਜਨ ਲੋਡ ਬਹੁਤ ਆ, ਠੀਕ ਆ ਜੀ।
ਹਾਂਜੀ
ਵਜਨ ਵਟਾ ਚੰਗਾ, ਵੱਛੀ ਬਹੁਤ ਸੋਹਣੀ ਆ, ਚਮਕ ਦਮਕ ਬੜੀ ਆ।
ਹਾਂਜੀ,
ਬਾਕੀ ਮੇਰੇ ਭਰਾ ਕੱਦ ਬੁੱਤ ਪੂਰਾ ਵੱਡਾ। ਬਿੰਦੇ ਗਾਂ ਦੂਜੇ ਵਾਸਤੇ ਗੱਭਣੇ, ਦੂਜੇ ਵਾਸਤੇ ਗੱਭਣ ਆ, ਮੂੰਹੋਂ ਦੰਦੀ ਛਿੱਗੀ ਆ, ਬਾਕੀ ਰੰਗ ਬਾਜ ਆ, ਠੀਕ ਆ ਜੀ।
ਦੂਜੇ ਦੂਜੇ ਵੀਰ ਜੀ ਮੂੰਹੋਂ ਛੇ ਦੰਦ ਵੱਛੀ ਜੋ। ਹਾਂਜੀ, ਬਹੁਤ ਜ਼ਿਆਦਾ ਵੀਰ ਜੀ।
ਥਣ ਥੁਣ ਵਿਰਲ ਵੁਰਲ ਵੇਖੋ ਮੇਰੇ ਭਰਾ, ਪੰਜ ਪੰਜ ਸੱਤ ਸੱਤ ਇੰਚ ਤੇ ਥਣ ਲੱਗਾ ਤੇ ਦਸ ਕਿਲੋ ਦੁੱਧ ਹੋਵੇ ਨਾ ਹੋਵੇ ਤੇ ਬਾਰਾਂ ਕਿਲੋ, ਪਰ ਦਸ ਕਿਲੋ ਮੰਨ ਕੇ ਲੈ ਜਿਆ ਜੀ।
ਹਾਂਜੀ ਹਾਂਜੀ, ਝੋਨਾ ਚੋਣ ਮਾੜੀ ਹੋ ਵੀਰ ਜੀ, ਚੌਂ ਕਿੰਨੇ ਸਾਲ ਲੱਗਾ ਵੀ ਥਾਂ ਚੱਕਰ ਆ ਦੇ ਜੱਜ ਪਿਛਨਾ
ਆਹ ਵੇਖੋ ਜੀ, ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਖੂਬਸੂਰਤ ਥਣ ਬਿੰਦੇ, ਚਲੋ ਚੀਜ਼ ਕੁਆਲਿਟੀ ਵਾਲੀ ਆ।
ਨਹੀਂ ਵੀਰ ਜੀ, ਫਾਰਮ ਵਾਲੀ ਇੱਕ ਇਹ ਨਹੀਂ, ਉਹ ਕੱਚੀ ਉਹ ਕੰਮ ਹੋਊਗਾ ਆਪਣੇ ਕੋਲੇ, ਡੰਗਾ ਤੁੱਕ ਲਿਆਉਣਾ ਲਿਆਉਣਾ ਦਲੀਲ ਵਾਲਾ ਹੀ ਆਪਾਂ।
ਹਾਂ, ਸੋ ਤੋਕੜ ਗੱਬਣ ਵੈੜ ਮੇਰੇ ਭਰਾ ਬੜੇ ਸ਼ੌਂਕ ਰੱਖਦੇ।
ਹਾਂਜੀ
ਵੈੜ ਦਾ ਨਮੂਨਾ ਚੈੱਕ ਕਰੋ ਇੱਕ ਵਾਰੀ, ਬਣਤਰ ਚੈੱਕ ਕਰੋ, ਪਸੰਦ ਆਊਗੀ ਭਰਾਵਾਂ ਨੂੰ।
ਹਾਂਜੀ,
ਤੇ ਅੱਜ ਤੁਹਾਨੂੰ ਫਾਰਮ ਵਾਲੀ ਵੈੜ ਆ।
ਹੈਗੀ ਫਾਰਮ ਵਾਲੀ ਵੀਰ ਜੀ।
ਤੇ ਆ ਬਿੰਦੇ ਸੱਜਰ ਨੇ ਦੁੱਧ ਕਿੰਨਾ ਕੁ ਚਵਾਇਆ?
ਹਾਂਜੀ, ਦੁੱਧ ਵੀ ਛੱਬੀ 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 ਆਉਂਦੇ, ਪੰਜ ਛੱਬੀ ਕਿਲੋ।
ਪੰਜੀ ਛੱਬੀ,
ਹੁਣ ਵੀਰ ਜੀ ਬਾਰਾਂ ਕਿਲੋ ਹੁਣ ਵੀ ਹੈਗਾ ਥੱਲੇ, ਤੇ ਹਿਸਾਬ ਨਾਲ ਪੰਜਾਂ ਮਹੀਨੇ ਗੱਭਣ ਛਿਆਂ ਦੀ ਆ, ਉਹਨਾਂ ਛਿਆਂ ਦੇ ਕਿਹਾ ਵਾ ਆ ਪੰਜ ਨਹੀਂ ਵੀਰ ਜੀ, ਇਹ ਵੀਰ ਜੀ ਬਾਰਾਂ ਕਿਲੋ ਹੁਣ ਚ ਆਉਂਦੇ ਹੀ ਆ, ਤੇ ਛੇ ਮਹੀਨੇ ਗੱਭਣ ਚ ਆਉਂਦੇ ਬਾਰਾਂ ਕਿਲੋ।
ਠੀਕ ਆ। ਆ ਪੰਜ ਮਹੀਨੇ ਤੱਕ ਆ ਫਿਰ ਘੱਟੋ ਘੱਟ ਵੀ ਚਲੋ ਛੱਬੀ ਨਹੀਂ ਤਾਂ ਵੀਹ ਬਾਈ ਬਾਈ ਤੇ ਲੀਟਰ ਤਾਂ ਆਉਣ। ਹਾਂ, ਅੱਛਾ ਅੱਛਾ ਅੱਛਾ। ਲਓ ਵੀ ਛੇਆਂ ਮਹੀਨਿਆਂ ਦੇ ਬਿੰਦਾ ਵੀਰ ਜਿੱਦ ਦਾ ਨੀਗਾ ਆਂਦਾ ਵੀ ਛੇਆਂ ਮਹੀਨਿਆਂ ਦੀ ਗੱਭਣ ਜਿਹੜੀ ਕਰਮ ਵਾਲੀ ਬਾਰਾਂ ਕਿਲੋ ਚਵਾਉਣ ਡਈ ਆ।
ਹਾਂ, ਬਾਰਾਂ ਕਿਲੋ ਚ ਆਉਂਦੇ ਹੀ ਆ, ਤੇ ਸੱਜਣ ਨੂੰ ਦੇਣਾ ਨਾ ਵੀਰ ਜੀ।
ਹਾਂ, ਆ ਬਾਕੀ ਮੇਰੇ ਭਰਾ ਮਾਰ ਲਓ ਨਿਗਾਹ, ਵਿਰਲ ਵੁਰਲ ਚਾਰੇ ਥਣਾਂ ਦੇ ਵਿੱਚ ਬਹੁਤ ਚੰਗੀ ਹੈ।
ਇਹ ਚੱਕਰ ਜੋ
ਉਤੋਂ ਪਿੱਠ ਪੁੜਾ ਜਸ਼ਨ ਇੱਥੋਂ ਚੈੱਕ ਕਰਾ ਦਈਏ, ਪਿੱਠ ਪੁੜਾ ਵਿਖਾ ਦਈਏ ਭਰਾਵਾਂ ਨੂੰ। ਵੇਖੋ ਮੇਰੇ ਭਰਾ, ਠੀਕ ਆ ਜੀ, ਪੁੱਠਾ ਪੱਠਾ ਕਰੋ, ਇੱਕ ਗੁਲਾਈ ਆ ਪੂਰੀ ਗੋਲ ਸ਼ੇਪ ਦੇ ਵਿੱਚ, ਤੇ ਗੋਲਾ ਗਾਲਾ ਬੜਾ ਬੈਠਦਾ।
ਹਾਂਜੀ, ਥੋੜੀ ਡਰਦੀ ਵੀਰ ਜੀ, ਸੱਤ ਇਹ ਦਿਖਾ ਦੇ, ਵੇਖ ਲੇਵਾ ਦਿਖਾ ਦੇ ਮਾੜਾ ਜਿਹਾ।
ਸੋ ਜੰਮੀ ਜੁੰਮੀ ਚੰਗੀ ਆ।
ਹਾਂਜੀ,
ਬਾਕੀ ਕਿਸੇ ਪਾਸਿਓਂ ਠੀਕ ਆ ਜੀ, ਇਹ ਨਹੀਂ ਆਪਾਂ ਕਹਿ ਸਕਦੇ ਵੀ ਲਿੱਸੀ ਫਿੱਕੀ ਆ, ਸਭੀ ਸੁਭੀ ਬਹੁਤ ਆ।
ਬਹੁਤ ਜ਼ਿਆਦਾ ਵੀਰ ਜੀ, ਵੱਛੀ ਖੁੱਲੀ ਫਿਰਦੀ ਦੀ ਚਾਰ ਦਿਖਾ।
ਆ ਲੈ ਵੀ ਬਿੰਦੇ ਵੀਰ, ਚੰਗੀ ਵੀਰ ਤੋਕੜ ਗੱਬਣ ਵੈੜ, ਕੀ ਮੁੱਲ ਕੀ ਡਿਮਾਂਡ ਦੀ ਦੇ ਦਈਏ?
ਹਾਂਜੀ ਵੀਰ ਜੀ, ਮੁੱਲ ਮੈਂ ਸੱਠ ਕਰਾਈ ਜੋ, ਜੇ ਇਹਦੇ ਕਹਿੰਦੇ ਪਹੁੰਚ ਕਰਾਉਣੀ ਫਿਰ ਪਚਵੰਜਾ ਹਜ਼ਾਰ ਦੀ, ਜੇ ਘਰੋਂ ਖਾਣੀ ਬਵੰਜਾ ਹਜ਼ਾਰ ਦੀ।
ਆ ਆ
ਹਾਂ ਨਹੀਂ ਹੋਣੀ ਵੀਰ ਜੀ ਇਹ।
ਬਵੰਜਾ ਦੀ ਐਂਡ
ਹਾਂਜੀ, ਉਹ ਛੱਕ ਮੇਰੀ ਛੱਕ ਨੂੰ ਚੋਣ ਜਨ ਮਾੜਾ ਉਹ ਡੰਗਰ ਆਪਣਾ ਨਾ ਦੁੱਧ ਘੱਟ ਨਿਕਲੂਗਾ।
ਲਓ ਵੀ ਬਵੰਜਾ ਹਜ਼ਾਰ ਦੀ ਵੀਰ ਦਾ ਫਾਈਨਲ ਦੇਣੀ ਆ,
ਜੇ ਘਰੋਂ ਖਾਣੀ ਬਵੰਜਾ ਦੀ, ਜੇ ਪਹੁੰਚ ਕਰਾਉਣੀ ਫਿਰ ਪਚਵੰਜਾ ਦੀ ਹੋਣੀ ਵੀਰ ਜੀ।
ਫੇਰ ਪਚਵੰਜਾ ਦੀ ਆ।
ਹਾਂਜੀ, ਇਹ ਸ਼ੱਕ ਨਹੀਂ ਕੋਈ ਵਰਜੇਗਾ।
ਲਓ ਜੀ ਪਹੁੰਚ ਪਚਵੰਜਾ ਦੀ ਆ, ਘਰੋਂ ਖੜਨੀ ਆ ਕਿਸੇ ਨੇ ਬਵੰਜਾ ਹਜ਼ਾਰ ਦੀ ਲੈ ਜਾਓ।
ਹਾਂਜੀ,
ਬਾਕੀ ਸਫਾਈਆਂ ਚੋਣ ਚਾਣ ਬਿਲਕੁਲ ਫਸਟ ਕਲਾਸ।
ਇੱਕ ਨੰਬਰ ਵੀਰ ਜੀ।
ਇਧਰ ਸੈਕਿੰਡ ਨੰਬਰ ਤੇ ਬਿੰਦੇ ਵੀਰ ਇਹ ਜਰਸੀ ਕ੍ਰਾਸ ਆ ਗਈ, ਕੱਲ ਦੀ ਸੂਈ ਏ,
ਇਹ ਸੂਈ ਦੇ ਕੱਲ ਦੀ ਵੀਰ ਜੀ, ਇਹਦਾ ਬੱਚਾ ਨਾੜੂਆ ਨਾਲ ਵੀਰ, ਸਾਰਿਆਂ ਨਾਲ ਦੋਵਾਂ ਨਾਲ ਹੀ ਇਹ ਬੱਚੇ ਦੋਵਾਂ ਦੇ ਸਾਰਿਆਂ ਦੇ ਸਾਰੇ ਬੱਚੇ ਆਫਰੀ ਆਹ ਨਾੜੂਆ ਵੇਖ ਲਓ ਵੀਰ ਜੀ, ਆ ਜੋ ਤੇ ਨਾੜੂਆ ਨਾਲ ਜੀ, ਇਹਨਾਂ ਕੋਈ ਆਖੀ ਉਤਰਾ ਹੀ ਅੱਖੀਆਂ ਦਾ।
ਮਗਰ ਬੱਚਾ ਇਹਦੇ। ਲਓ ਜੀ ਸਾਰੀਆਂ ਮਗਰ ਬੱਚੇ ਆ। ਲਓ ਜੀ ਇਧਰ ਕੈਮਰਾ ਮਾਰ ਕੇ ਦਿਖਾ ਦਿੰਨੇ ਆ। ਆਹ ਕਾਲਾ ਡੱਬਾ ਚਿੱਟਾ, ਲਓ ਜੀ ਨਾੜੂਏ ਨਾਲ ਆ।
ਆ ਨਾੜੂਆ ਦੇਖੋ ਸਾਰੇ ਨਾੜੂ ਸਾਰੇ ਨਾਲ ਨਾਲ ਜੋ ਆ ਨਾੜੂਆ ਨਾਲ ਸਾਰੀਆਂ ਨਾਲ ਹੀ ਇੱਕ ਬੜੇ ਕੰਮ ਆ।
ਸੋ ਥੋੜਾ ਜਿਹਾ ਕਵੇਲਾ ਜ਼ਰੂਰ ਆ, ਬਾਕੀ ਨਾੜੂਏ ਨਾਲ ਆ ਬੱਚਿਆਂ ਦੇ। ਠੀਕ, ਓਕੇ। ਇਹ ਬਿੰਦੇ ਵੈੜ ਆਪਣੇ ਕੋਲ ਮਾਲਾ ਜਰਸੀ ਕ੍ਰਾਸ ਕੱਲ ਦੀ ਸੂਈ ਆ, ਸੂਆ ਦੂਜਾ ਵੀਰ, ਬੋਲਾ ਮਤਲਬ ਦੋ ਤਿੰਨ ਟਾਈਮ ਚੋਲੀ ਆ, ਦੋ ਟਾਈਮ ਆ।
ਹਾਂ ਇੱਕ, ਹਾਂ ਜੀ, ਦੂਜਾ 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 ਵੀਰ ਜੀ, ਨਹੀਂ ਦੋ ਟਾਈਮ ਚ ਹੋਈ ਵੀਰ ਜੀ ਇਹ। ਹਾਂਜੀ ਹਾਂਜੀ, ਦੁੱਧ ਵੀਰ ਜੀ ਬਾਰਾਂ ਕਿਲੋ ਹੋਊਗਾ, ਆਪਾਂ ਦਸ ਕਿਲੋ ਗਰੰਟੀ ਦੇਣੀ ਆ।
ਇਸ ਵਕਤ ਬੋਲਾ ਕਿੰਨਾ ਇਹਦੇ ਥੱਲੇ? ਲਓ ਵੀ ਦਸ ਕਿਲੋ ਦੀ ਗਰੰਟੀ ਬਿੰਦਾ ਦਾ ਦੇ ਦਿਆਂਗੇ, ਦੁੱਧ ਬੋਲਾ ਭਾਵੇਂ ਬਾਰਾਂ ਕਿਲੋ ਹੀ ਹੋਵੇ, ਠੀਕ ਆ।
ਹਾਂ ਵੀਰ ਜੀ, ਇੱਕ ਇਹ ਕੰਮ ਆਪਣੀ ਬੇਨਤੀ ਆ ਬਈ, ਇਹ ਨਹੀਂ ਕੋਈ ਆਖੇ ਡੰਗਰ ਸਿਰ ਚੋਏ ਨਾ ਹੋਣਗੇ, ਸਿਰ ਡੰਗਰ ਪੂਰੇ ਛੇ ਡੰਗਰ ਚੋਏ ਆ, ਭਾਵੇਂ ਛੇ ਵੱਜ ਚੁੱਕੇ ਆ, ਕੋਈ ਟਾਈਮ ਲੱਗਾ ਦਸ ਮਿੰਟ ਟਾਈਮ ਲੱਗਾ ਇਹਨਾਂ ਡੰਗਰਾਂ ਨੂੰ।
ਤੇ ਵੱਛਾ ਮਗਰ ਇਹਦੇ ਮੇਲ ਕਾਫ ਆਹ ਆਹ ਵੀ ਟਾਈਮੋ ਟਾਈਮ ਹੁਣ ਚਵਾਈ ਦਾ ਟਾਈਮ ਹੋ ਹੀ ਗਿਆ।
ਹਾਂ, ਉਹ ਕੰਮ ਨਾ ਕੋਈ ਟਾਈਮ ਲੱਗਾ, ਇੱਕ ਮਿੰਟ ਟਾਈਮ ਨਹੀਂ ਕਿਸੇ ਡੰਗਰ ਨੂੰ ਹੈਗਾ ਆਪਣਾ।
ਹਾਂ
ਚੋਣ ਇੱਕ ਨੰਬਰ ਡੰਗਰ ਹੋ ਸਾਰਾ ਵੀਰ ਜੀ ਆਪਣਾ।
ਬਿਲਕੁਲ ਜੀ ਬਿਲਕੁਲ, ਆ ਕਰੋ ਚੈੱਕ, ਠੀਕ ਆ ਜੀ।
ਹਾਂਜੀ ਹਾਂ, ਕੋਈ ਆਪ ਨੂੰ ਵੀਡੀਓ ਪਾਉਣ ਦਾ ਥੋੜਾ ਆਪਾਂ ਨਹੀਂ ਪਾਉਣੀ ਫਿਰ ਪਾਤੀ ਆਪਾਂ, ਇਹ ਨਹੀਂ ਕੋਈ ਕਹੇ ਡੰਗਰ ਦਾ ਹੁਣ ਡੱਕੇ ਉਹਨੇ ਵੀਰ ਨੇ, ਪੂਰਾ ਟਾਈਮ ਹੋ ਚੁੱਕਾ ਛੇ ਤੋਂ ਛੇ
ਸੋ ਟਾਈਮੋ ਟਾਈਮ ਵੀਰਾਂ ਦਾ ਵੀ ਹੁਣ ਸਾਢੇ ਪੰਜ ਛੇ ਵਜੇ ਦਾ ਟਾਈਮ ਆ। ਆ ਆ ਲੈ ਵੀ ਦਸ ਕਿਲੋ ਬੋਲਾ ਫਿਰ।
ਵੀਰ ਜੀ, ਬਾਰਾਂ ਕਿਲੋ ਦਸ ਕਿਲੋ ਗਰੰਟੀ।
ਲਓ ਜੀ ਗਰੰਟੀ ਦਸ ਕਿਲੋ ਦੀ ਆ, ਠੀਕ ਆ। ਬਾਕੀ ਮੇਰੇ ਵੀਰ ਲੇਵਾ ਲੂਆ ਕਰੋ ਚੈੱਕ, ਗੋਲ ਲੇਵਾ ਤੇ ਬਿਲਕੁਲ ਪੱਧਰੀ ਪੁੱਧਰੀ ਬਹੁਤ ਜ਼ਿਆਦੀ ਹੈ ਬੈਕ ਸਾਈਡ ਤੋਂ, ਠੀਕ ਆ।
ਹਾਂਜੀ,
ਐ ਮੁੱਠੀ ਮੁੱਠੀ ਥਾਣਾ ਤੇ ਵੱਛੀ ਰੰਗ ਬਲੈਕ ਆ, ਆ ਰੰਗ ਬਲੈਕ ਆ।
ਚੋਣ ਨਾ ਵੀਰ ਜੀ ਡੰਗਰ ਮਾੜਾ ਨਾ ਹੋਊਗਾ ਆਪਣਾ ਕੋਈ ਵੀ।
ਕੋਨੇ ਬਿੰਦੇ ਇੱਕ ਸਿੱਧਾ ਬੱਚੇ ਤੇ ਲੈ ਜਾ ਜੀ, ਕੋਨੇ ਬੱਚੇ ਤੇ ਲੈ ਜਾਓ, ਠੀਕ ਆ।
ਹਾਂਜੀ, ਥੋੜੀ ਬੱਚਾ ਕਰਦੀ ਆ
ਲੈ ਵੀ ਜਸ਼ਨ ਇੱਥੋਂ ਇੱਕ ਵਾਰੀ ਦਿਖਾ ਦੇ ਭਰਾਵਾਂ ਨੂੰ, ਠੀਕ ਆ ਜੀ।
ਆ ਚੱਕਰ ਜੀ,
ਲੇਵਾ ਇੱਕ ਵਾਰੀ ਚੈੱਕ ਕਰਾ ਦੇ, ਠੀਕ ਆ ਜੀ। ਸੋ ਪੱਧਰ ਪੁੱਧਰ ਪੂਰੀ ਆ।
ਬਹੁਤ ਜ਼ਿਆਦਾ ਵੀਰ ਜੀ।
ਆ ਵੇਖੋ। ਹਾਂ
ਦੁੱਧ ਵੀ ਨਾ ਪੰਦਰਾਂ ਕੋ ਗਿਆ ਹਨ ਪਹਿਲਾਂ ਨੇ ਭਰਾ ਆਉਂਦੇ ਆ, ਦੂਜੇ ਸੂਈ ਹੋਣਾ।
ਅੱਛਾ ਜੀ। ਲਓ ਜੀ ਪੰਦਰਾਂ ਕਿਲੋ ਚਲੋ ਪਹਿਲੇ ਸੂਆ ਵੀਰਾਂ ਦਾ ਵੀ ਦੁੱਧ ਚਵਾ ਗਈ ਆ, ਹੁਣ ਦੂਜਾ ਸੂਆ ਤੇ ਬਾਰਾਂ ਕਿਲੋ ਬੌਲਾ ਲਈ ਫਿਰਦੀ ਕਰਮਾਂ ਵਾਲੀ, ਸਿਰਫ ਦੋ ਚਵਾਈਆਂ ਹੋਈਆਂ ਨੇ ਅਜੇ।
ਹਾਂ, ਹੁਣ ਬਾਰਾਂ ਕਿਲੋ ਬੋਲਾ ਇਸ ਲੈ ਦੇ। ਹਾਂਜੀ, ਦੋ ਦੋ ਵੀਰ ਜੀ, ਝੂਠ ਮਾਰ ਗਈ ਵੀਰ ਜੀ।
ਤੇ ਇਹ ਬਿੰਦੇ ਮੁੱਲ ਦੱਸ ਇਹਦਾ ਕੀ ਕਰਦੇ ਹਾਂ?
ਪਹੁੰਚ ਕਰਾਉਣੀ ਪੰਜਾਹ ਦੀ, ਜੇ ਘਰੋਂ ਖਾਣੀ ਸੰਤਾਲੀ ਹਜ਼ਾਰ ਦੀ ਤੇ ਕਰਦੀ ਮਾਨਤਾਨ ਕੋਈ, ਪਰ ਪੰਤਾਲੀ ਘਰੋਂ ਦੇ ਦਾਂਗੇ, ਘਰੋਂ ਦੇ ਦੇ ਸੰਤਾਲੀ ਦੀ ਪਹੁੰਚ।
ਠੀਕ ਹੈ ਭਰਾ, ਮੈਂ ਨਾ ਕਰ ਦਈਏ ਕੋਈ ਲੈਸ ਲੂਸ ਕਰ ਦਈਏ। ਪੰਤਾਲੀ ਦੀ ਘਰੋਂ ਆਣ ਕੇ ਲੈ ਜੇ ਕੋਈ, ਸੰਤਾਲੀ ਦੀ ਪਹੁੰਚ। ਲਓ ਜੀ, ਸੋ ਦੋਨੋਂ ਕੰਡੀਸ਼ਨ ਮੇਰੇ ਭਰਾ ਅਪਲਾਈ ਹੋ ਜਾਣਗੀਆਂ।
ਹਾਂ, ਆਉਣ ਜਾਣ ਤੋਂ ਵੀਰ ਜੀ ਕੋਈ ਗੱਲ ਨਹੀਂ ਵੀਰ ਜੀ। ਹਾਂਜੀ,
ਪਹੁੰਚ ਕਿਸੇ ਨੇ ਕਰਾਉਣੀ ਹੈ ਸੰਤਾਲੀ, ਇੱਥੇ ਲੈ ਜਾਓਗੇ ਪੰਤਾਲੀ।
ਪੰਤਾਲੀ ਹਜ਼ਾਰ ਦੀ ਆਣਾ।
ਅੱਗੇ ਚੱਲਦੇ ਆ ਤੇ ਇੱਧਰ ਇੱਕ ਜਰਸੀ ਦਾ ਤੋਹਫਾ ਵਿਖਾਉਣੇ ਆ, ਟੂੰਬ ਬੱਛੀ।
ਜਰਸੀ ਆ ਗਈ ਤੋਹਫਾ। ਹਾਂਜੀ, ਇਹ ਸੂਏ ਵੀਰ ਪਹਿਲਾਂ ਦੀ ਸੂਈ ਵੀਰ ਜੀ, ਦੋ ਦੰਦ ਵੱਛੀ ਹੁਣ ਚੌਕ ਦੇ ਪੁੱਟੇ ਆਏ ਨੇ, ਇਹ ਕੰਮ ਉਹ ਦੋ ਆਉਂਦੇ ਆ।
ਇਹ ਬਿੰਦੇ ਕਿਵੇਂ ਸੂਵੇ? ਪਹਿਲਾ ਸੂਆ ਹੀ ਆ। ਅੱਛਾ, ਹਾਂ
ਹਾਂਜੀ, ਦੋ ਦੰਦ ਮੂੰਹ ਆ, ਹੁਣ ਚੌਕ ਪੁੱਟਣ ਹੁੰਦੀ ਚੌਕ ਦੇ।
ਹਾਂ, ਲਓ ਵੀ ਚੌਕ ਦੇ ਵੀਰਾਂ ਦਾ ਦੰਦ ਸੱਟ ਸੱਟੇ ਜ਼ਰੂਰ ਆ, ਚੱਕਣੇ ਜੇ ਸਟਾਰਟ ਹੀ ਕੀਤੇ ਆ।
ਹਾਂ, ਤੇ ਦੋ ਦੰਦ ਵਾ।
ਦੋਂਦੀ ਵੱਛੀ ਆ, ਪਲੂਣ ਪਹਿਲਾ ਸੂਆ ਤੇ ਇੱਥੋਂ ਸਫਾਈਆਂ ਚੈੱਕ ਕਰਾ ਦਈਏ, ਠੀਕ ਆ ਜੀ।
ਹਾਂਜੀ,
ਲੈ ਜਸ਼ਨ ਮਾਰ ਕੈਮਰਾ, ਇਹ ਵੀ ਕੱਲ ਪਰਸੋਂ ਦੀ ਸੂਈ ਆ।
ਥੋੜੇ ਡੰਗਰ ਡਰਦੇ ਥੋੜੇ ਕੈਮਰੇ ਤੋਂ। ਇਹ ਵਿਧੀ ਵੇਲ ਨਹੀਂ ਵਿਧੀ, ਇਸ ਵਿਧੀ ਬੱਚਾ ਵੀਹ ਦਿਨਾਂ ਦਾ ਹੋ ਚੁੱਕਾ ਜੀ, ਇਹਦਾ ਝੂਠ ਨਹੀਂ ਮਾਰਨਾ।
ਹਾਂ ਲਓ ਜੀ, ਵੀਹਾਂ ਦਿਨਾਂ ਦੀ ਸੂਈ ਆ।
ਹਾਂ, ਹੈ ਮੈਲਾ ਮਾਰਦੀ ਆ, ਵੀਹ ਦਿਨ ਹੋ ਚੁੱਕੇ ਜੇ ਇਹਨੂੰ।
ਆ ਕਿਹੜਾ ਬੱਚਾ ਆ?
ਆ ਲਾਲ ਲਾਲ ਵੀਰ ਜੀ, ਲਾਲ ਆ ਲਾਲ ਬੱਚਾ ਜੋ।
ਆ ਲਾਲ ਬੱਚਾ ਆ, ਜਰਸੀ ਦਾ ਬੱਚਾ ਜੀ, ਠੀਕ ਆ ਜੀ।
ਹਾਂ, ਜਰਸੀ ਦਾ ਬੱਚਾ ਆ ਜੋ।
ਕਿਉਂਕਿ ਆਪ ਜਿਹੜੀ ਇਹ ਲਾਲ ਕਲਰ ਦੇ ਵਿੱਚ ਆ, ਲਾਲ ਰੰਗ ਦੇ ਵਿੱਚ ਆ, ਬੱਚਾ ਵੀ ਮਗਰ ਲਾਲ ਆ, ਬੱਚਾ ਮੇਲ ਕਾਫ।
ਹਾਂਜੀ,
ਤੇ ਬਿੰਦੇ ਇਹਦਾ ਦੁੱਧ ਇਸ ਵਕਤ
ਦੁੱਧ ਵੀਰ ਬਾਰਾਂ ਕਿਲੋ ਦਸ ਕਿਲੋ ਗਰੰਟੀ ਦੇਣੀ ਹੋਊਗੀ, ਡੰਗਰ ਘਰ ਜਾਂਦਾ ਗਿਰ ਦਿਹਾੜੀ।
ਲਓ ਜੀ ਬਾਰਾਂ ਕਿਲੋ ਤੇ ਦਸ ਕਿਲੋ ਦੀ ਗਰੰਟੀ, ਦਸ ਕਿਲੋ ਦੀ ਹੈ ਨਾ।
ਦੁੱਧ ਬਾਰਾਂ ਤੇਰਾਂ ਵਜੇ ਆਪਾਂ ਦਸ ਕਿਲੋ ਗਰੰਟੀ ਦੇਣੀ ਹੈ ਵੀਰ ਜੀ, ਉਹ ਕੰਮ ਨਹੀਂ ਆਪਣੇ ਕੋਲ। ਹਾਂ ਵੀਰ, ਦੱਸ ਦੂੰ ਮੈਂ ਵੀਰ ਜੀ, ਦੁੱਧ ਬਾਰਾਂ ਲੀਟਰ ਨਿਕਲੂ ਆਪਣਾ ਘਰ ਨਿਕਲਦਾ ਨੀ, ਜਾ ਕੇ ਲਾਮਾ ਨਹੀਂ ਆਉਂਦਾ ਕਿਤੋਂ, ਆਪਾਂ ਦਸ ਗਰੰਟੀ ਦੇਣੀ ਆ।
ਠੀਕ ਆ ਜੀ, ਠੀਕ ਆ ਜੀ। ਲਓ ਵੀ ਦੁੱਧ ਦਸ ਕਿਲੋ, ਬਾਰਾਂ ਦੀ ਵੀਰਾਂ ਦਾ ਵੀ ਵੈਸੇ ਬਾਰਾਂ ਕਿਲੋ ਜਾਂ ਦਸ ਦੀ ਗਰੰਟੀ ਆ।
ਹਾਂਜੀ, ਕੋਈ ਵੰਗਾ ਵੰਗੇ ਲੋੜ ਨਹੀਂ ਕਿ ਵੰਗੇ ਦੇ ਉਤਰਾ ਬਗੈਰ ਮਿਲਦੇ ਵੀਰ ਜੀ ਮਾਲ ਆਪਣਾ ਸਾਰਾ ਜਿੰਨਾ ਹੈਗਾ ਟੋਟਲੀ।
ਠੀਕ ਆ, ਠੀਕ ਆ। ਬਾਕੀ ਜਰਸੀ ਦਾ ਤੋਹਫਾ, ਜਰਸੀ ਪਿਓਰ ਮੇਰੇ ਭਰਾ ਵੈੜ ਲੱਭ ਰਹੇ ਹੋ, ਬੱਚੀ ਬਹੁਤ ਪਿਆਰੀ ਆ ਤੇ ਦੁੱਧ ਅੱਗੇ ਸੇਵਾ ਦਾ ਜਿਹੋ ਜੀ ਸਾਂਭ ਲਓਗੇ ਉਹੋ ਜਿਹਾ ਦੁੱਧ ਚਵਾ ਜਾਊਗੀ।
ਹਾਂਜੀ
ਸੋ ਵੀਹਾਂ ਦਿਨਾਂ ਦੀ ਸੂਈ ਆ, ਦੋ ਦੰਦ ਬੱਚੀ, ਠੀਕ ਆ।
ਹਾਂਜੀ ਹਾਂਜੀ,
ਥੋੜਾ ਹਨੇਰਾ ਜ਼ਰੂਰ ਆ, ਅੰਦਰ ਆਪਾਂ ਜਿੰਨੇ ਵੀ ਆ ਤੁਹਾਨੂੰ ਤਸੱਲੀ ਨਾਲ ਅੰਦਰ ਚੀਜ਼ ਚੈੱਕ ਕਰਾਵਾਂਗੇ।
ਥੋੜਾ ਲੇਟ ਹੋ ਗਏ ਥੋੜੀ ਜੀ। ਹਾਂਜੀ
ਹੱਥੀ ਮੁੱਠੀ ਦਾ ਥਾਣ ਆ। ਬਾਕੀ ਰੇਟ ਮੇਰੇ ਭਰਾ, ਠੀਕ ਆ ਜੀ, ਰੇਟ ਜਿਹੜੇ ਅੱਜ ਬਿੰਦੇ ਵੀਰ ਨੇ ਕਰ ਦੇਣੇ ਆ, ਭਾਵੇਂ ਮੈਨੂੰ ਦਾ ਘੁੱਪ ਹਨੇਰੇ 'ਚ ਵਿਖਾ ਦਈਏ ਤਾਂ ਵੀ ਫੋਨ ਕਰਕੇ ਪੁੱਛੋਗੇ ਵੀ ਬਿੰਦੇ ਵੀਰ ਬੱਚੀਆਂ ਲੈਣ ਤੁਰੇ ਆਉਂਦੇ ਆ।
ਹਾਂਜੀ
ਆਹ ਦੇਖੋ,
ਵੀ ਥੋੜੀ ਡਰਦੀ ਡਰਦੀ ਥੋੜੀ ਜਿਹੀ ਕਾਹਲੀ ਪੈਂਦੀ ਆ।
ਹਾਂ ਬਿਲਕੁਲ ਬਿਲਕੁਲ, ਨਹੀਂ ਕੋਈ ਗੱਲ ਨਹੀਂ, ਠੀਕ ਆ।
ਹਾਂਜੀ, ਹਾਂ
ਬਾਕੀ ਬਿੰਦੇ ਵੀਰ ਆ ਬੱਚਾ ਛੱਡਦੇ ਸਰ, ਜਿਵੇਂ ਵੰਗਰ ਅਸੀਂ ਪਾ ਲਈ ਤਾਂ
ਵੀ ਨਹੀਂ, ਵੰਗੇ ਰੱਸੀ ਨਹੀਂ ਪਾਈ ਦੀ ਵੀਰ ਜੀ ਇਹਨਾਂ ਨੂੰ, ਰੱਸੀ ਕਿਸੇ ਡੰਗਰ ਨੂੰ ਨਹੀਂ ਹੈਗੀ ਇੱਕ ਵੱਡੇ ਲੈ ਕੇ ਟੋਟਲੀ।
ਠੀਕ ਹੈ ਭਰਾ, ਠੀਕ ਆ। ਬਾਕੀ ਫੇਸ ਇੱਕ ਵਾਰੀ ਜਸ਼ਨ ਮਾੜਾ ਕੈਮਰਾ ਮਾਰ ਇਧਰੋਂ ਚੈੱਕ ਕਰਾ ਦੀ, ਬੱਚੀ ਦੀ ਬੂਥੀ ਬਾਥੀ ਚੈੱਕ ਕਰਾ ਦੇ, ਦੂਰੋਂ ਨੇੜਿਓਂ ਕਿਸੇ ਨੇ ਆਉਣਾ, ਠੀਕ ਆ।
ਹਾਂਜੀ ਹਾਂਜੀ, ਆ ਦੰਦੂ ਕਰਾ ਦੀ, ਮੁੜ ਕੇ ਨਾ ਝੂਠ ਹੀ ਮਾਰੀ ਜਾਂਦਾ ਬੰਦਾ।
ਨਹੀਂ ਨਹੀਂ ਹੋ ਸਕਿਆ ਤਾਂ ਜ਼ਰੂਰ ਕਨਫਰਮ ਸਹੀ।
ਹਾਂਜੀ,
ਆ ਲੈ, ਆ ਲੈ, ਲੈ ਕਰਾ ਦੇ।
ਇੱਕ ਤਾਂ ਕਾਹਲੀਆਂ ਪੈਂਦੀਆਂ ਨਾ।
ਆਹਾ ਲੈ ਲੈ, ਆ ਲਓ ਜੀ ਦੋ ਦੰਦ ਆ, ਠੀਕ ਆ ਜੀ।
ਆ ਵੇਖੋ, ਦੋ ਦੰਦ ਬਹੁਤ ਅੱਛੀ ਹੈ ਜੀ, ਉਹਦੇ ਪੁੱਟਦੀ ਦੋ ਨਹੀਂ ਆ।
ਹਾਂ ਦੋ ਦੰਦ ਆ, ਠੀਕ ਆ ਜੀ। ਹਾਂ ਸੋ ਕਨਫਰਮ ਜਿਹੜੀ ਦੋ ਦੰਦ ਆ ਬਿੰਦੇ ਆ।
ਹਾਂਜੀ, ਦੁੱਧ ਬਾਰਾਂ ਕਿਲੋ ਹੋਊਗਾ, ਦਸ ਕਿਲੋ ਗਰੰਟੀ ਖੁੱਲੀ ਆਪਣੀ।
ਚਲੋ ਦਸ ਕਿਲੋ ਹੁਣ ਮੌਕੇ ਤੇ ਮੰਨ ਕੇ ਲੈ ਜੇ ਕੋਈ, ਮੁੱਲ ਕਿੰਨਾ ਕਰਾਂਗੇ ਗਿਫਟ ਦਾ?
ਵੀਰ ਜੀ ਦੇ ਦੀ ਪਚਵੰਜਾ ਦੀ। ਹਾਂ ਨਾ
ਮੁੱਲ ਜਾਇਜ਼ ਕਰਕੇ ਮਾਲ ਆਪਾਂ ਮਤਲਬ ਵੱਡਾ ਤੇਰਾ ਬੜਾ ਜਾਇਜ਼ ਤੇ ਜਾਇਜ਼ ਹੀ ਮਾਲ ਦੇਈਏ ਭੈਣ ਭਰਾਵਾਂ ਨੂੰ, ਭਾਵੇਂ ਜਿੰਨਾ ਮਰਜ਼ੀ ਤੇਜ਼ੀ ਤਿੱਖ ਹੋ ਜੇ।
ਉਹ ਵੇਖ ਲਈਏ, ਮੈਂ ਨਾ ਦੋ ਛੱਡ ਦੀ ਪੰਜਾਹ ਚ ਫਿਰ ਅੜਤਾਲੀ ਦੀ।
ਅੜਤਾਲੀ ਦੀ, ਅੜਤਾਲੀ ਦੀ ਦੇ ਦੇ।
ਜੇ ਇਹਦੇ ਪਹੁੰਚ ਕਰਾਉਣੀ ਫਿਰ ਪੰਜਾਹ ਦੀ, ਘਰੋਂ ਅੜਤਾਲੀ ਦੇ ਦਾਂਗੇ।
ਆਹ ਲਓ ਵੀ ਅੜਤਾਲੀ ਹਜ਼ਾਰ ਦੀ ਇੱਥੇ ਆਣ ਕੇ ਲੈ ਜਾਓ।
ਕੋਈ ਮਾਨ ਕਰਾਂ ਵੀਰ ਹਜ਼ਾਰ ਰੁਪਏ ਛੱਡ ਦਾਂਗੇ ਫਿਰ ਵੀ।
ਠੀਕ ਆ ਭਰਾ, ਤੇ ਪਹੁੰਚ ਪਿੰਡਾਂ ਦਾ ਪੰਜਾਹ ਦੀ ਕਰਾ ਦਾਂਗੇ।
ਹਾਂਜੀ, ਜੇ ਇੱਥੋਂ ਕਰ ਖੜੂ ਨਾ ਕੋਈ ਵੀਰ ਆ ਕਰ ਲੈ ਜਾਊਗਾ ਸੰਤਾਲੀ ਹਜ਼ਾਰ ਦੇ ਦਾਂਗੇ, ਤੇ ਜੇ ਪਹੁੰਚ ਕਰਾ ਦੇ ਘੱਟ ਪੰਜਾਹ ਕਰ ਦਾਂਗੇ।
ਆ ਸੰਤਾਲੀ ਦੀ। ਲਓ ਵੀ ਉਣੰਜਾ ਹਜ਼ਾਰ ਦੀ ਪਹੁੰਚ ਤੇ ਸੰਤਾਲੀ ਹਜ਼ਾਰ ਦੀ ਇੱਥੇ ਆਣ ਕੇ ਲੈ ਜਾਓ।
ਹਾਂ ਹਾਂਜੀ
ਸੋ ਵੱਛੀ ਚੰਗੀ ਆ, ਬਾਕੀ ਥਣ ਥੁਣ ਸੋਹਣਾ ਲੱਗਾ ਤੇ ਕੱਦ ਕੁੱਦ ਸੋਹਣਾ ਹੈ।
ਹਾਂਜੀ,
ਇਹ ਹਿਮਾਚਲ ਦੀ ਨਿੱਕੀ ਛੋਟੀ ਜਰਸੀ ਮੰਨ ਕੇ ਨਾ ਸੌਦਾ ਕਰਿਓ, ਵੱਡੀ ਆ, ਆ ਵੱਡੀ ਆ।
ਨਹੀਂ ਵੱਡੀ ਵੱਡੀ ਵੀਰ ਜੀ ਪੂਰੀ ਆ ਜੀ, ਦੋ ਦੰਦ ਬੱਚੀ ਆ ਜੀ।
ਠੀਕ ਆ। ਤੇ ਅੱਗੇ ਇੱਕ ਹੋਰ ਤੁਹਾਨੂੰ ਕ੍ਰਾਸ ਅੰਗ ਬਰੀਡ ਵਿਖਾ ਦਿੰਦੇ ਆ, ਕੋਈ ਜਰਸੀ ਦਾ ਅੰਗ ਪੱਖ ਆ, ਕ੍ਰਾਸ ਬਰੀਡ ਆ, ਲਾਲ ਕਲਰ ਦੇ ਵਿੱਚ ਆ।
ਹਾਂਜੀ,
ਤੇ ਬਿੰਦੇ ਵੀਰ ਇਹ ਕਿੰਨੇ ਕੁ ਦਿਨਾਂ ਦਾ ਸੂਆ
ਇਹ ਵੀਰ ਕੱਲ ਦੀ ਹੈ ਵੀਰੇ, ਆਪਾਂ ਗੱਬਣ ਵੀਡੀਓ ਪਾਈ ਹੋਈ ਵੀਰ ਜੀ, ਤੀਹ ਤੀਹ ਨੂੰ ਪਾਈ ਵੀਰ ਜੀ ਦੀ ਵੀਡੀਓ।
ਆ? ਗੱਬਣ ਆਪਾਂ ਪਹਿਲਾਂ ਵਿਖਾਈ ਸੀ ਨਾ। ਠੀਕ ਹੈ ਭਰਾ। ਲਓ ਵੀ ਅੱਜ ਸੂਸਵਾ ਪਈ ਹੈ ਤੇ ਮਗਰ ਵੱਛਾ ਮੇਲ ਕਾਫ ਆ।
ਹਾਂ, ਸੂਈ ਵਾਲਾ ਬੱਚਾ ਲਾ। ਹਾਂਜੀ, ਨਹੀਂ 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 ਵੀਰ ਜੀ, ਜਿਹੜਾ ਬਹਿ ਗਿਆ ਵਾ, ਜਿਹੜਾ ਬੱਚਾ ਉਹ ਬਹਿ ਗਿਆ ਇਹਦਾ।
ਆਹ ਜਿਹੜਾ ਬੱਚਾ ਉਹ ਬਹਿ ਗਿਆ ਬੱਚਾ ਇਹਦਾ ਹੀ ਆ, ਉਹ ਕੋਠੇ 'ਚ ਬੈਠਾ ਉਹਦਾ ਉਹ ਬੱਚਾ ਬਲੈਕ ਤੇ ਵਾਈਟ ਇਸੇ ਵੈੜ ਦਾ।
ਹਾਂਜੀ
ਕੱਲ ਦੀ ਸੂਈ ਆ, ਨਾੜੂਆ ਨਾਲ।
ਹਾਂਜੀ ਹਾਂਜੀ
ਬਿੰਦੇ ਬੋਲਾ ਦੋ ਟਾਈਮ ਚੋਲਿਆ ਵੀ, ਤੇ ਬੋਲਾ ਵੈਸੇ ਹੁਣ ਕਿੰਨਾ ਕੁ ਸਾਫ਼ ਤਾਂ ਨਹੀਂ ਕੀਤੀ ਅਜੇ?
ਵੀਰ ਚੋਇਆ ਦੇਖ ਲਿਓ ਵੀਰ ਜੀ, ਅੱਠ ਤੋਂ ਲਾਓ ਦਸ ਲਾ ਲਓ।
ਲਓ ਵੀ ਅੱਠ ਤੋਂ ਦਸ ਕਿਲੋ ਬੋਲਾ ਅਜੇ ਬਿਲਕੁਲ ਸਾਫ਼ ਨਹੀਂ ਕੀਤੀ ਬੋਲੇ ਤੋਂ।
ਹਾਂਜੀ ਹਾਂਜੀ ਹਾਂਜੀ,
ਆ ਦੋ ਨੰਬਰ ਵਾਲਾ ਬੱਚਾ ਜਿਹੜਾ ਦੋ ਨੰਬਰ ਵਾਲਾ, ਠੀਕ ਆ, ਜੋ ਗਲਤੀ ਨਾਲ ਆਪਾਂ ਪਹਿਲਾਂ ਕਾਲਾ ਰੰਗ ਦਾ।
ਆਹ ਚਲੋ ਦੋ ਨੰਬਰ ਲਾਲ ਹੀ ਤਾਂ ਉਹ ਡੱਬੀ ਦਾ ਚੱਕਿਆ ਤੱਕ ਦਾ ਹਨੇਰੇ ਕੰਮ ਹੋਈ ਜਾਂਦੇ, ਖੇਡੀ ਜਾਂਦੇ ਆ।
ਆਹੋ ਆਹੋ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ ਨਹੀਂ ਬਿੰਦੇ ਕੋਈ ਗੱਲ ਨਹੀਂ। ਇਹ ਫਿਰ ਵੀ ਮਤਲਬ ਚੋਣ ਚਾਣ ਚੰਗੀ ਨਿਕਲੀ ਆ।
ਵੀਰ ਚੋਣ ਡੰਗਾ ਇੱਕ ਮੜਾ ਮੜਾ ਨਾ ਧਾਰ ਦਾ ਫਰਕ ਨਿਕਲ, ਭੂਰ ਛਟਾ ਕੋਈ ਨਹੀਂ ਹੈਗਾ ਆਪਣੇ ਕੋਲੇ।
ਠੀਕ ਆ ਭਰਾ। ਲਓ ਵੀ ਚੋਣ ਦਾ ਇੱਕ ਵੀ ਵੀਰਾਂ ਦਾ ਡੰਗਰ ਮਾੜਾ ਨਹੀਂਗਾ, ਕਿਉਂਕਿ ਮਾੜਾ ਡੰਗਰ ਪਹਿਲਾਂ ਵੀ ਨਹੀਂ ਕਦੀ ਪਾਇਆ ਨੈੱਟ ਤੇ। ਜਿੰਨੀਆਂ ਵੀਡੀਓ ਵੀ ਪਾਈਆਂ ਨੇ ਭਰਾਵਾਂ ਨੂੰ ਕੋਈ ਸਾਫ਼ ਸੁਥਰੀ ਸ਼ੈ ਦਿਖਾਈ ਆ। ਤੇ ਜਿੰਨੇ ਵੀ ਮੇਰੇ ਮੇਰੇ ਭਰਾ ਪਸ਼ੂ ਤੁਸੀਂ ਵੇਖ ਰਹੇ ਜੇ, ਨਹੀਂ ਨਹੀਂ ਬਿੰਦੇ ਇੱਥੇ ਰੋਕੀ, ਇੱਥੇ ਰੋਕ ਲਾ, ਕੋਈ ਗੱਲ ਨਹੀਂ।
ਇੱਕ ਥੋੜਾ ਹਨੇਰਾ ਵਾ ਤਾਂ ਨਹੀਂ ਲੋਕ ਆਉਂਦੇ ਅੱਜ। ਹਾਂਜੀ
ਸੋ ਜਰਸੀ ਦੋਸਤੋ ਕ੍ਰਾਸ ਅੰਗ ਬਰੀਡ ਦੇ ਵਿੱਚ ਆ ਤੇ ਦੂਜਾ ਸੂਆ, ਇਹ ਵੀ ਤਕਰੀਬਨ ਕਰਮਾਂ ਵਾਲੀ ਅੱਜ ਭਲਕ ਕੱਲ ਕੱਲ ਦੀ ਸੂਈ ਆ।
ਹਾਂਜੀ, ਇਹ ਵੀਰ ਕੱਲ ਸੂਈ ਰਾਤ ਆ।
ਨਾੜੂਆ ਨਾਲ ਆ ਗਿੱਲਾ ਬੱਚੇ ਦੇ, ਤੇ ਦੋ ਡੰਗ ਚੋਈਏ ਤੇ ਅੱਠ ਨੌ ਅੱਠ ਨੌ ਕਿਲੋ ਬੋਲਾ ਇਸ ਵੈੜ ਥੱਲੇ ਆ।
ਹਾਂਜੀ, ਇਹ ਕੱਲ ਰਾਤ ਆ। ਉਹ ਵੀਰ ਜੀ ਅੱਠ ਕਰੋ ਤੇ ਦਸ ਛੱਡੋ, ਅੱਠ ਕਿਆ ਕਰੋ, ਆਪਣਾ ਦੁੱਧ ਕੋਈ ਚੱਕਰ ਨਹੀਂ ਚੱਲ ਜਾਂਦਾ ਹੋ ਜਾ ਦੁੱਧ।
ਚਲੋ ਜੀ, ਅੱਠ ਦਾ ਵੀ ਆਪਾਂ ਸੱਤ ਹੀ ਕਹਿੰਦੇ ਆ, ਬੋਲਾ ਹੀ ਅਜੇ।
ਹਾਂਜੀ ਹਾਂਜੀ, ਬੋਲਾ ਜੀ ਬੋਲ, ਸਾਰਾ ਪਤਾ ਭੈਣ ਭਰਾ ਦੁੱਧ ਕਿੰਨਾ ਕਰਦਾ ਬੋਲਾ, ਇਹ ਚੱਕਰ ਹੋ ਜਾਂਦਾ ਜੋ।
ਠੀਕ ਹੈ ਮਹਾਰਾਜ।
ਹਾਂਜੀ,
ਤੇ ਬਿੰਦੇ ਵੀਰ ਛੱਡ ਗਿਆ ਬੁਲਾਰਾ ਕਿੰਨੇ ਦੀ ਦੇਣੀ ਹੈ?
ਦੇ ਦੀ ਦੇ ਦੀ ਪੰਤਾਲੀ ਦੀ।
ਐਨੂੰ ਕਰਿਆ ਮੂੰਹ ਮਾੜਾ ਜਿਹਾ, ਕੋਈ ਜਾਇਜ਼ ਜਾਇਜ਼ ਗੱਲ ਕਰਦੀ ਹੈ।
ਹਾਂਜੀ ਵੀਰ ਜੀ, ਜੇ ਘਰੋਂ ਖਾਣੀ ਫਿਰ ਚਾਲੀ ਦੀ।
ਧੁੰਦ ਬੜੀ ਪੈ ਗਈ ਆ, ਕੋਈ ਭੈਣ ਭਰਾ ਤੈਨੂੰ ਪਤਾ ਵੀ ਬੜੀ ਸਮੱਸਿਆ ਆਉਣ ਡਈ ਆ।
ਵੀਰ ਜੀ ਵੀਰ ਜੀ ਇਹ ਗੱਲ ਪਾਪਾ ਉਹਨਾਂ ਨੇ ਭੈਣ ਭਰਾਵਾਂ ਨੂੰ ਹਜੇ ਤੱਕ ਲਾਮਾ ਨਹੀਂ ਡੰਗਰਾਂ ਦਾ ਆਪਾਂ ਆਪਾਂ ਕਹਿੰਦਾ ਵਿਚਾਰੇ ਡੰਗਰ ਚੋਗੇ ਫਿਰ ਪੈਸੇ ਪਾ ਦੋ ਜਾ ਕੇ, ਇੰਨੀ ਆਪਾਂ ਗਰੰਟੀ ਦਿੰਦੇ ਲੋਕਾਂ ਸਾਰਿਆਂ ਨੂੰ ਭੈਣ ਭਰਾਵਾਂ ਨੂੰ।
ਹਾਂ ਆ ਆ ਨਹੀਂ ਚਲੋ ਇਹ ਤਾਂ ਬਿੰਦਿਆ ਮਾਣ ਤੇਰੇ ਤੇ ਭਰਾਵਾਂ ਨੂੰ
ਲਾਮਾ ਨਹੀਂ ਆ ਵੀਰ ਜੀ ਤੱਕ ਕੋਈ ਕਹਿੰਦੇ ਦੁੱਧ ਘੱਟ ਨਿਕਲੇ ਬੰਦੇ ਜਾ ਕੇ, ਇਹ ਨਹੀਂ ਗੱਲ ਐ ਉਹ ਨਾ ਤਾਂ ਖਾਣ ਵੱਧ ਕਰੋ, ਗਰੰਟੀਆਂ ਮੇਰੇ ਸਾਰੀਆਂ ਕੋਲ।
ਆ। ਅੱਛਾ ਇੱਥੇ ਕੋਈ ਆਣ ਕੇ ਲੈ ਕੇ ਜਾਂਦਾ ਫਿਰ ਕੀ ਰੇਟ ਕਰਦੇ?
ਫਿਰ ਚਾਲੀ ਦੇ ਦਈਏ, ਪਹੁੰਚ ਬਤਾਲੀ ਦੀ
ਪਹੁੰਚ ਇੱਥੇ ਆ ਕੇ ਕੋਈ ਚਾਲੀ ਦੀ ਜਾਂਦਾ ਉਹਦੇ ਚ ਹੋ ਜਾਊਗਾ ਛੋਟ ਚ ਹੋਰ ਕਰਦੇ ਉਨਤਾਲੀ ਹਜ਼ਾਰ ਦੀ, ਉਨਤਾਲੀ ਹਜ਼ਾਰ ਦੀ ਲੈ ਕੇ ਜਾਓ ਮੇਰੇ ਭਰਾ।
ਕਰਦਾ, ਇੱਕ ਰੁਪਈਆ ਹਜ਼ਾਰ ਛੱਡਦਾ, ਦੋ ਆਈ ਲੋਹੜੀ ਆਈ ਵੀਰ ਜੀ। ਹਾਂਜੀ
ਠੀਕ ਆ। ਦੁੱਧ ਕਰਮ ਵਾਲੀ ਗਿਆਰਾਂ ਚੋਲਿਓ ਬਾਰਾਂ ਚੋਲਿਓ, ਇੱਥੇ ਆਰਾਮ ਨਾਲ ਦੁੱਧ ਚਵਾ ਜੂਗਾ।
ਵੀਰ ਜੀ, ਉਹ ਨੌ ਲੀਟਰ ਦੁੱਧ ਆਪਾਂ ਅੱਠ ਲੀਟਰ ਗਰੰਟੀ ਦਿੰਦੇ ਆਪਾਂ ਬੋਲੇ ਦੀ, ਇਹ ਚੱਕਰ ਚ ਵੀਰ ਜੀ।
ਠੀਕ ਆ ਜੀ। ਸੋ ਇਹ ਜਰਸੀ ਕ੍ਰਾਸ ਵਿਖਾਤੀ ਆ ਉਨਤਾਲੀ ਹਜ਼ਾਰ ਦੀ, ਪਹੁੰਚ ਤੁਹਾਨੂੰ ਦੱਸਤਾ ਬਤਾਲੀ ਹਜ਼ਾਰ ਦੀ ਆ।
ਹਾਂਜੀ ਹਾਂਜੀ ਹਾਂਜੀ
ਸੋ ਵੱਛੇ ਤਿੰਨਾਂ ਵਹਿੜਾਂ ਦੇ ਮਗਰ ਜਿਹੜੀਆਂ ਸੱਜਰ ਤਾਜ਼ੀਆਂ ਸੂਈਆਂ, ਤਿੰਨਾਂ ਮਗਰ ਹੀ ਵੱਛੇ ਆ।
ਹਾਂਜੀ, ਤੋ ਫਿਰ
ਨਾੜੂਏ ਇੱਕ ਜਿਹੜੀ ਆ ਬਗੈਰ ਨਾੜੂਏ ਤੋਂ, ਕਿਉਂਕਿ ਵੀਹਾਂ ਦਿਨਾਂ ਦੀ ਸੂਈ ਆ, ਇੱਕ ਵੀਹਾਂ ਦਿਨਾਂ ਦੀ ਸੂਈ ਆ, ਤੇ ਜਿਹੜੀਆਂ ਦੋ ਆ ਉਹਨਾਂ ਦੇ ਬਿਲਕੁਲ ਦੋਵੇਂ ਨਾੜੂ ਨਾਲ ਆ।
ਹਾਂ, ਇਹ ਵੀਹ ਪੰਜਾਹ ਸੂਈ ਹੋਈ ਹੈ, ਇਹਨੀ ਵੀਰ ਜੀ ਇੱਕ ਨੂੰ। ਹਾਂਜੀ, ਉਹ ਦੋ ਨਾੜੂ ਨਾਲ ਲੱਗੇ ਉਤਰਾਂ ਦੀ ਇਹਨਾਂ ਨਾਲ ਨਾਲ ਜੋ।
ਇੱਧਰ ਇੱਕ ਭਰਾਵਾਂ ਨੂੰ ਵੱਛੀ ਬਹੁਤ ਬਾਕਮਾਲ ਵਿਖਾਈ ਆ, ਮੇਰੇ ਭਰਾ ਘੁੰਮ ਘੁੰਮ ਕੇ ਇਹੋ ਵਿਖਾਉਣ ਨੂੰ ਜੀ ਕਰੀ ਜਾਂਦਾ।
ਆ ਆ ਦਿਖਾ ਦੇ ਮੜੀ ਜੀ, ਆ ਇੱਧਰ ਆ ਮੜੇ ਅਰਸ਼ਾ ਦਿਖਾ ਦੇ, ਇੱਧਰ ਇੱਧਰ ਆ ਦਿਖਾ ਥਣਾ ਨੂੰ।
ਵੈੜ ਤੋਕੜ ਗੱਬਣਾ ਤੇ ਬਿੰਦਾ ਦਾ ਵੀ ਪੰਜੀ ਛੱਬੀ ਕਿਲੋ ਦੁੱਧ ਇਹਨੇ ਪਲੂਣ ਨੇ ਚਵਾਤਾ ਸੀਗਾ।
ਆ ਵੇ ਥਾਂ ਦਿਖਾ ਮੜੇ ਸਾਰਿਆਂ ਨੂੰ।
ਤੇ ਦੂਜੇ ਸੂਬੇ ਵਾਸਤੇ ਗੱਬਣਾ ਪੰਜਾਂ ਸਾਢੇ ਪੰਜਾਂ ਛੇਆਂ ਮਹੀਨਿਆਂ ਦੀ, ਪਰ ਪੰਜਾਂ ਸਾਢੇ ਪੰਜਾਂ ਮਹੀਨਿਆਂ ਦੀ।
ਵੀਰ ਛਿਆਂ ਦੀ ਪੰਜਾਂ ਦੀ ਗਰੰਟੀ ਦੇਣੀ ਆਪਾਂ ਪੰਜਾਂ ਆਪਾਂ ਪੰਜਾਂ ਦੀ ਵੀਰ ਜੀ।
ਤੇ ਬਾਕੀ ਬਿੰਦਾ ਹੈ ਵੀ ਟੂੰ ਵੀ ਆ, ਬਹੁਤ ਪਿਆਰੀ ਵੈੜ ਆ।
ਹਾਂਜੀ ਹਾਂਜੀ
ਤੇ ਇਹ ਤੁਹਾਨੂੰ ਦੋਸਤੋ ਬੜੇ ਜਾਇਜ਼ ਰੇਟ ਦੇ ਵਿੱਚ ਹੀ ਅੱਜ ਮਿਲ ਜੂਗੀ, ਤੋਕੜ ਗੱਬਣ ਨਾਗ ਆ। ਤੇ ਬਿੰਦਾ ਕਿੰਨਾ ਮੁੱਲ ਕੀਤਾ ਸੀ ਤਾਂ?
ਵੀਰ ਜੀ, ਆਪਾਂ ਕਹੇ ਪਚਵੰਜਾ ਦੀ ਪਹੁੰਚ ਕਰ ਦਾਂਗੇ।
ਪਚਵੰਜਾ ਦੀ। ਠੀਕ ਹੈ, ਕਿੰਨੀਆਂ ਕਰਤੀਆਂ ਸੀ?
ਨਹੀਂ ਫਿਰ ਹੀ ਮੁੜ ਛੋਟਾ ਕਰਤੀਆਂ ਥੋੜੀਆਂ ਜਿਹੀਆਂ ਤੇ ਘਰੋਂ ਲੈ ਜੇ ਪੰਜਾਹ ਦੀ ਤੇ ਪਹੁੰਚ ਬਵੰਜਾ ਦੀ ਕਰ ਦਾਂਗੇ।
ਆਹ ਨਹੀਂ, ਵੈੜ ਹੀ ਚੰਗੀ ਆ, ਐਵੇਂ ਗੱਲਾਂ ਜਿੰਨੀਆਂ ਮਰਜ਼ੀ ਕਹਿ ਕਹਿ ਨੂੰ ਕਹਿ ਲਓ ਹਨਾ, ਵੈੜ ਚੰਗੀ ਆ, ਕੋਈ ਸ਼ੱਕ ਹੀ ਨਹੀਂਗਾ, ਵੱਛੀ ਚੰਗੀ।
ਹਾਂ ਵੀਰ ਜੀ, ਇਹ ਚੱਕਰ ਚ ਨਹੀਂ ਨਹੀਂ ਵੀਰ, ਸ਼ੱਕ ਕੋਈ ਨਹੀਂ ਵੀਰ ਜੀ ਇਹ ਚ। ਹਾਂਜੀ, ਅੱਗੇ ਆਪਾਂ ਵੀਡੀਓ ਪਾਈ, ਉਹ ਲੋਕੀ ਲੰਮਾ ਫੋਨ ਲਾਉਂਦੇ, ਗੱਬਣ ਹੈਗੀ ਨਹੀਂ, ਗੱਬਣ ਟੁਕੜੇਗੀ।
ਬਾਕੀ ਸ਼ੌਂਕੀ ਭਰਾ ਆਪਣੇ ਹੱਥ ਪਾਉਣਾ, ਜਿਹੜਾ ਸ਼ੌਂਕੀ ਆਪਣਾ ਵੀਰ ਨਾ, ਸ਼ੌਂਕ ਪਕਾਉਣਾ ਜਿਹਨੇ, ਬਹੁਤ ਪਿਆਰੀ ਵੱਛੀ ਆ।
ਹਾਂਜੀ ਹਾਂਜੀ, ਜਿਹਨੂੰ ਪਤਾ ਫਾਰਮ ਦੀ ਅੱਛੀ ਹੈ ਵੀਰ ਜੀ, ਇਹ ਚੱਕਰ ਚ।
ਤੇ ਆ ਅੱਜ ਜਿਹੜਾ ਬਿਲਕੁਲ ਸੱਜਰ ਤਾਜ਼ਾ, ਬਿਲਕੁਲ ਤਾਜ਼ੇ ਪਸ਼ੂ ਆ, ਤਿੰਨਾਂ ਮਗਰ ਵੱਛੇ ਮੇਲ ਕਾਫ ਆ।
ਹਾਂ, ਆ ਜਰਸੀ ਜੋ
ਤੇ ਜਰਸੀ ਦੇ ਦੋ ਨਗੀਨੇ ਵਿਖਾਤੇ, ਇੱਕ ਤਾਂ ਕ੍ਰੋਸ ਆ, ਇੱਕ ਪਿਓਰ ਜਿਹੜੀ ਆ ਜਰਸੀ ਵੱਛੀ ਵਿਖਾਈ ਆ, ਦੋ ਦੰਦ ਵੱਛੀ।
ਜਸ਼ਨ ਆਇਆ ਲੈ ਦਿਖਾ, ਥਾਂ ਦਿਖਾ ਦੇ ਮੜੇ ਜਾਗੇ। ਆ ਵੇਖ ਲਾ ਜਸ਼ਨ, ਥਾਂ ਥਾਂ ਦਿਖਾ ਦੇ ਅੱਗੇ ਸਾਰੀਆਂ ਦੇ।
ਬਾਕੀ ਥਾਣ ਥੂਣ ਵਿਖਾ ਦੇ ਮੇਰਾ ਭਰਾ, ਠੀਕ ਆ ਜੀ। ਕੋਈ ਵੀਰ ਇਹ ਨਾ ਕਵੇ ਥੋੜਾ ਜਿਹਾ ਆ
ਹੁਣ ਲੇਟ, ਥੋੜਾ ਲੇਟ ਹੋ ਗਏ ਆ, ਇਹ ਚੱਕਰ ਚ। ਥਾਣ ਵੇਖ ਲਓ ਮੁੱਠੀ ਮੁੱਠੀ ਵਾਲੇ ਜੋ।
ਆ ਵੇਖੋ ਜੀ, ਕੋਈ ਐਵੇਂ ਨਹੀਂ ਵੀ ਕੋਈ ਲੈ ਜਾਊਗਾ ਤੇ ਕੋਈ ਲੱਤਾਂ ਛੜਾ ਮਾਰਨ, ਉਹ ਗੱਲਾਂ ਨਹੀਂ ਹੈਗੀਆਂ।
ਹਾਂ, ਵੰਗਾ ਨਹੀਂ ਪਾਉਂਦੇ ਲੱਗੇ ਕਿਸੇ ਨੂੰ ਆਪਾਂ।
ਠੀਕ ਹੈ ਭਰਾ।
ਹਾਂਜੀ,
ਤੇ ਬਿੰਦੇ ਇੱਕ ਨੰਬਰ ਆਪਣੇ ਭੈਣ ਭਰਾਵਾਂ ਨਾਲ ਕਰਦੇ ਸਾਂਝੇ।
ਬਾਹਠ ਅੱਠ ਉਣੰਜਾ ਗਿਆਰਾਂ ਦੋ ਸੱਤਰ, ਗਿਆਰਾਂ ਦੋ ਸੱਤਰ ਸੱਤ।
ਹਾਂ, ਬਾਹਠ ਅੱਠ ਉਣੰਜਾ ਗਿਆਰਾਂ ਦੋ ਸੱਤਰ।
ਹਾਂਜੀ ਠੀਕ ਵੀਰ ਜੀ।
ਠੀਕ ਹੈ ਜੀ, ਓਕੇ ਭਰਾਵੋ, ਧੰਨਵਾਦ ਸਾਰੇ ਵੀਰਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਬਾਕੀ ਮੇਰਾ ਭਰਾ ਮਾਲ ਖਰੀਦਿਆ ਕਰੋ, ਕਿਉਂਕਿ ਭਰਾ ਲਿਆ ਕੇ ਸਾਫ਼ ਸੁਥਰੇ ਪਸ਼ੂ ਪੇਸ਼ ਕਰ ਦਿੰਦਾ। ਜੋ ਦੁੱਧ ਤੁਹਾਨੂੰ ਦੱਸਦਾ ਉਹ ਦੁੱਧ ਨਿਕਲੂਗਾ। ਪਹਿਲਾਂ ਵੀ ਨਿੱਕਾ ਹੀ ਜਿਹੜਾ ਮਾਲ, ਨਿੱਕਾ ਹੀ ਪਸ਼ੂ ਪਾ ਦਿੱਤੇ ਆ, ਕੋਈ ਲਾਂਭਾ ਕਿਸੇ ਭਰਾ ਨੇ ਕਦੀ ਨਹੀਂ ਦਿੱਤਾ ਵੀ ਬਾਰਾਂ ਦੱਸਿਆ ਤੇ ਅੱਠ ਨਿਕਲਿਆ, ਨੌ ਨਿਕਲਿਆ।
ਨਹੀਂ ਉਹ ਨਹੀਂ ਕੰਮ ਹੋ ਵੀਰ ਜੀ ਆਪਣੇ ਕੋਲੇ
ਸੋ ਧੰਨਵਾਦ। ਓਕੇ ਭਾ ਬਿੰਦੇ, ਠੀਕ ਆ ਜੀ।
ਵੀਰ ਜੀ।
ਸੋ ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ, ਮਿਹਰਬਾਨੀ।